ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਗਿਰਧਾਰੀ ਨਾਥ ਮਹਾਰਾਜ ਕੀ ਜੈ। ਜੀ ਮੈਂ ਰਵੀ ਗਿੱਲ, ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਤੋਂ ਜ਼ਿਲ੍ਹਾ ਪ੍ਰਧਾਨ ਗੱਲ ਕਰਦਾ ਕਿ ਅੱਜ ਤੋਂ 18/11, ਜੋ ਕਿ 18/11 ਨੂੰ ਕੰਪਲੇਂਟ ਦਿੱਤੀ ਗਈ ਹੈ ਕਿ ਫੋਨ ਚੋਰੀ ਕਰਕੇ ਪੈਸੇ ਕਢਵਾਉਣ ਦੀ 4 ਲੱਖ ਰੁਪਈਆ, ਅੱਜ ਤੱਕ ਪੁਲਿਸ ਨੇ ਕੋਈ ਕਾਰਵਾਈ, ਕੋਈ ਕੁਛ ਨਹੀਂ ਕੀਤਾ ਗਿਆ। ਬਹੁਤ ਚੱਕਰ ਮਾਰੇ ਵਿਚਾਰੇ ਨੇ ਥਾਣਿਆਂ ਦੇ, ਜਿਸ ਦੇ ਵਿੱਚ ਉਸ ਦੀ ਘਰ ਦੀ ਪ੍ਰਿਆ, ਜੋ ਕਿ ਮਾਸਟਰਮਾਈਂਡ ਆ, ਜਿਨ੍ਹਾਂ ਦੇ ਵਿੱਚ ਉਹਨੇ ਕੀ ਪੈਸੇ ਕਢਵਾ ਕੇ ਕੁਛ ਆਪਣੇ ਖਾਤੇ 'ਚ ਪਾ ਲਏ ਤੇ ਕੁਛ ਖਾਤੇ ਆਪਣੇ ਘਰ ਵਾਲੇ ਦੇ 'ਚ ਪਾ ਲਏ। ਉਹਨਾਂ ਦੇ ਉੱਤੇ ਅਜੇ ਤੱਕ ਪੁਲਿਸ ਨੇ, ਪਹਿਲਾਂ ਡੀਐਸਪੀ ਕੋ ਗਈ ਜੀ ਦਰਖਾਸਤ, ਡੀਐਸਪੀ ਨੇ ਕੋਈ ਕਾਰਵਾਈ ਨਹੀਂ ਕੀਤੀ, ਬਿਆਸ ਭੇਜਤੀ। ਬਿਆਸ ਦੇ ਐਸਐਚਓ ਨੇ ਅਜੇ ਤੱਕ 1 ਮਹੀਨਾ ਬੀਤਣ ਬਾਅਦ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਕਹਿੰਦੇ ਜੇਕਰ ਇਹਦੀ ਕਾਰਵਾਈ ਨਾ ਹੋਈ, ਅਸੀਂ ਸੋਮਵਾਰ ਵਾਲੇ ਦਿਨ 22 ਤਰੀਕ ਨੂੰ ਜਿਹੜਾ ਆ ਕਿ ਬਿਆਸ ਪੁਲ ਬੰਦ ਕੀਤਾ ਜਾਊਗਾ।